ਅੱਜ ਜਿਹੜੇ ਵੱਡੀ ਗਿਣਤੀ 'ਚ ਲੋਕ ਇਕੱਠੇ ਹੋਏ ਨੇ, ਸਮੱਸਿਆ ਕੀ ਹੈ ਜੀ?
ਇਹ ਸਾਡੇ ਵੀ ਪਾਣੀ ਗੰਦਾ ਪੈਣ ਕਰਕੇ ਪ੍ਰੋਬਲਮ ਆ ਜੀ। ਸਾਡੇ ਪਹਿਲਾਂ ਵੀ ਬਹੁਤ ਮਰੀਜ਼ ਪੀਲੀਏ ਨਾਲ, ਕਾਲੇ ਪੀਲੀਏ ਨਾਲ, ਕੈਂਸਰ ਨਾਲ ਬਹੁਤ ਹੀ ਡੈਥ ਹੋ ਚੁੱਕੀ ਆ।
ਕਿਉਂ ਜੀ?
ਇਹ ਗੰਦਾ ਪਾਣੀ ਹੈ ਜੀ।
ਕਿੱਥੇ ਦਾ ਗੰਦਾ ਪਾਣੀ?
ਇਹ ਸਾਰਾ ਸ਼ਹਿਰ ਨਾਭੇ ਦਾ ਗੰਦਾ ਪਾਣੀ ਹੈ ਜੀ।
ਕਿੱਥੇ ਸਿੱਟਦੇ ਨੇ ਇਹ?
ਇਹ ਸਾਡੇ ਪਿੰਡ ਤੇ ਨਦੀ ਸੁੱਟਦੇ ਨੇ ਜੀ।
ਕਿਉਂ, ਕਾਰਨ?
ਕਾਰਨ ਕੀ, ਹੁਣ ਇਹਨਾਂ ਨੂੰ ਚਾਹੀਦਾ ਜੀ, ਇਹਨਾਂ ਨੇ ਪਲਾਂਟ ਲਾਇਆ, ਇਹਨਾਂ ਨੇ ਪਲਾਂਟ ਦੀ ਪਹਿਲਾਂ ਵਿਉਂਤਬੰਦੀ ਰੱਖਣੀ ਦੀ ਕਿੱਥੇ ਪਾਣੀ ਕੱਢਣਾ, ਕਿੱਥੇ ਪਾਣੀ ਜਾਂਦਾ। ਜਿੱਥੇ ਨੂੰ ਅੱਗੇ ਪਾਣੀ ਜਾ ਰਿਹਾ ਸੀ, ਪਹਿਲਾਂ ਪਲਾਂਟ ਪਾਣੀ ਜਾ ਰਿਹਾ ਸੀ ਨਾਭੇ ਤੋਂ, ਉੱਥੇ ਨੂੰ ਕਿਉਂ ਨਹੀਂ ਕੱਢ ਰਹੇ? ਸਾਡੇ ਪਿੰਡ 'ਚ ਕਿਉਂ ਲਿਆ ਰਹੇ ਨੇ?
ਤੁਹਾਡੇ ਕੀ ਸਮੱਸਿਆ ਆ ਰਹੀਆਂ ਨੇ ਲੋਕਾਂ ਨੂੰ?
ਸਾਡੇ ਤਾਂ ਬੰਦੇ ਮਰ ਰਹੇ ਨੇ ਜੀ, ਕੈਂਸਰ ਨਾਲ ਮਰ ਰਹੇ ਨੇ, ਪਾਣੀ ਨਾਲ ਊਂ ਡੁੱਬਣਗੇ ਲੋਕ, ਘਰ ਢਹਿਣਗੇ ਕੱਲ੍ਹ ਨੂੰ, ਜਿੱਥੋਂ ਦੀ ਇਹ ਪੱਟ ਕੇ ਪਾਉਣ ਨੂੰ ਕਹਿੰਦੇ ਨੇ। ਇਹ ਗਰੀਬ ਬੰਦੇ ਕਿੱਥੋਂ ਘਰ ਪਾਲਣਗੇ ਦੁਬਾਰਾ ਜੀ?
ਤੁਸੀਂ ਪ੍ਰਸ਼ਾਸਨ ਨੂੰ, ਅਫਸਰ ਨੂੰ, ਕਿਸੇ ਨੂੰ ਮਿਲੇ ਹੁਣ ਤੱਕ?
ਮੈਂ ਐਸਡੀਐਮ ਸਾਹਿਬ ਨੂੰ ਇਹ ਦਰਖਾਸਤ ਦੇ ਕੇ ਆਇਆ ਜੀ। ਐਸਡੀਐਮ ਨੂੰ ਕਹਿ ਕੇ ਆਇਆ ਵੀ ਸਾਡੀ ਪ੍ਰੋਬਲਮ ਆ, ਇਹਦਾ ਹੱਲ ਕੀਤਾ ਜਾਵੇ। ਇਹਦਾ ਕੋਈ ਗੱਲ ਨਹੀਂ ਕਰੀ ਉਹਨਾਂ ਨੇ, ਕਹਿੰਦੇ ਅਸੀਂ ਕੋਈ ਨਾ, ਅਸੀਂ ਉੱਪਰ ਲਿਖ ਕੇ ਭੇਜ ਦਿੰਦੇ ਹਾਂ।
ਅੱਛਾ,
ਉਸ ਕਾਰਨ ਅਸੀਂ ਮਜਬੂਰੀ ਨੂੰ ਆ ਕੇ ਅੱਜ ਆਹ ਕੰਮ ਬੰਦ ਕਰਾਉਣ ਲੱਗੇ ਹਾਂ। ਅਗਰ ਇਹ ਕੰਮ ਤੇ ਬੰਦ ਨਾ ਸਾਨੂੰ ਨਹੀਂ ਵਿਸ਼ਵਾਸ ਦਿਵਾਉਂਦੇ ਵੀ ਅਸੀਂ ਪਾਣੀ ਕਿਤੇ ਹੋਰ ਲੈ ਕੇ ਜਾਵਾਂਗੇ, ਅਸੀਂ ਨਹੀਂ ਚੱਲਣ ਦੇਵਾਂਗੇ।
ਅੱਛਾ,
ਅਗਰ ਲੋੜ ਪਈ ਸਾਨੂੰ ਸਾਰਾ ਪਿੰਡ ਤਿਆਰ ਆ, ਅਸੀਂ ਸਾਰਾ ਨਹੀਂ ਚੱਕਾ ਜਾਮ ਕਰ ਦਾਂਗੇ, ਸੜਕ ਜਾਮ ਕਰ ਦਾਂਗੇ, ਵੱਡਾ ਸੰਘਰਸ਼ ਕਰਾਂਗੇ।
ਵੱਡਾ ਸੰਘਰਸ਼ ਕਰੋਗੇ? ਸਰਕਾਰ ਨੂੰ, ਮੁੱਖ ਮੰਤਰੀ ਨੂੰ ਕੀ ਕਹਿਣਾ ਚਾਹੁੰਦੇ?
ਮੁੱਖ ਮੰਤਰੀ ਨੂੰ ਬੇਨਤੀ ਕਰਦਾ ਵੀ ਜਿਹੜਾ ਤੁਸੀਂ ਗਰੀਬਾਂ ਦੇ ਸਿਰ ਤੇ ਸਾਰਾ ਕੁਝ ਕੀਤਾ, ਆਹ ਗਰੀਬਾਂ ਨੂੰ ਮਾਰਨ ਕਿਉਂ ਲੱਗੇ ਹੋ?
ਸਰਕਾਰ ਇਹ ਵੀ ਕਹਿੰਦੀ ਵੀ ਧਰਨਾ ਦੇਣ ਦੀ ਲੋੜ ਨਹੀਂ ਪਊਗੀ ਪਹਿਲਾਂ।
ਸਰਕਾਰ ਤਾਂ ਬਹੁਤ ਕੁਝ ਕਹਿੰਦੀ ਹੈ, ਸਰਕਾਰ ਆਪੇ ਖੁਦ ਧਰਨਾ ਦਵਾ ਰਹੀ ਹੈ ਜੀ। ਜੇ ਸਹੀ ਤਰੀਕੇ ਨਾਲ ਕੰਮ ਕਰਨ ਜੀ, ਕਾਹਨੂੰ ਲੋੜ ਪਵੇ ਸਾਨੂੰ ਧਰਨੇ ਲਾਉਣ ਦੀ।
ਧੰਨਵਾਦ ਜੀ। ਤੇ ਹੋਏ ਹੋ, ਕੀ ਮਸਲਾ ਕੀ ਹੈ ਜੀ?
ਮਸਲਾ ਇਹੀ ਹੈ ਸਰ ਵੀ ਅਸੀਂ ਪਾਣੀ ਨਹੀਂ ਪੈਣ ਦੇਣਾ ਜੀ ਨਾਲੇ ਵਿੱਚ। ਸਾਡੇ ਬਿਮਾਰੀ ਬਹੁਤ ਜ਼ਿਆਦਾ ਫੈਲ ਰਹੀ ਹੈ, ਡੇਂਗੂ ਦੀ ਇੱਕ ਕੈਂਸਰ ਦੀ ਹੈਗੀ ਜੀ, ਸੈੱਲ ਘੱਟਦੇ ਨੇ ਬਹੁਤ ਜ਼ਿਆਦਾ।
ਅੱਛਾ,
ਅਸੀਂ ਪਾਣੀ ਨਹੀਂ ਪੈਣ ਦਿੰਦੇ ਸਾਰੇ ਦੇ ਵਿੱਚ ਨਾਲ।
ਕਿਉਂ ਬਿਮਾਰੀਆਂ ਫੈਲ ਰਹੀਆਂ ਨੇ?
ਇਹ ਗੰਦੇ ਕਰਕੇ ਜੀ, ਗੰਦ ਪਹਿਲੀ ਬਥੇਰਾ ਦੇ ਵਿੱਚ, ਉਲਟਾ ਹੋਰ ਪਾ ਰਹੇ ਨੇ ਨਾਭੇ ਦਾ ਸਾਰੇ ਗੰਦ ਜੀ। ਅਸੀਂ ਪੈਣ ਨਹੀਂ ਦੇਣਾ ਹੈਗਾ ਜੀ।
ਜੇ ਪਾਣੀ ਪਾਇਆ ਫਿਰ ਸਰਕਾਰ ਨੇ?
ਅਸੀਂ ਕਿਤੇ ਵੀ ਕਿਸੇ ਵੀ ਹੱਦ ਤੱਕ ਜਾ ਸਕਦੇ ਹੈਗੇ ਜੀ।
ਅੱਛਾ,
ਹਾਂ ਜੀ ਹਾਂ, ਅਸੀਂ ਪੈਣ ਨਹੀਂ ਦੇਣਾ ਸਰ, ਪਾਣੀ ਨਹੀਂ ਪੈਣ ਦਿੰਦੇ।
ਕੀ ਕਹਿਣਾ ਚਾਹੁੰਦੇ ਹੋ? ਆਇਓ ਮਾੜਾ ਜਿਹਾ।
ਬਹੁਤ ਗੰਦ ਆ ਉੱਥੇ।
ਕੀ ਸਮੱਸਿਆ ਜਿਹੜੀ ਅੱਜ ਇਕੱਠੇ ਹੋਏ ਹੋ?
ਹਾਂਜੀ ਵੀ ਅਸੀਂ ਨਾਲੇ 'ਚ ਪਾਣੀ ਨਹੀਂ ਪੈਣ ਦੇਣਾ ਜੀ।
ਕਿਉਂ ਨਹੀਂ ਪੈਣ ਦੇਣਾ?
ਕਿਉਂ ਜੀ? ਸਾਡੇ ਬੱਚਿਆਂ ਨੂੰ ਬਿਮਾਰੀਆਂ ਲੱਗਦੀਆਂ ਨੇ, ਸਫਾਈ ਨਹੀਂ ਹੈਗੀ, ਪਹਿਲੀ ਨਹੀਂ ਸਫਾਈ ਹੈਗੀ ਉੱਥੇ ਜੀ, ਕਿ ਹੁਣ ਬਿਮਾਰੀਆਂ ਲੱਗ ਰਹੀਆਂ ਨੇ, ਬਹੁਤ ਬਿਮਾਰੀ ਆ ਸਾਡੇ ਪਿੰਡ ਦੇ ਵਿੱਚ।
ਅਸੀਂ ਅੱਗੇ ਵਾਲੀ ਪੀੜ੍ਹੀ ਵਾਸਤੇ ਸੋਚ ਰਹੇ ਹਾਂਗੇ ਜੀ, ਇਹ ਸਾਡੇ ਤਾਂ ਲੱਗ ਗਈ
ਹਾਂਜੀ, ਕੈਂਸਰ ਹੋ ਰਿਹਾ, ਖਾਜ ਹੋ ਰਹੀ ਆ, ਬਹੁਤ ਬਿਮਾਰੀਆਂ ਲੱਗ ਰਹੀਆਂ।
ਤੁਹਾਡੇ ਘਰਾਂ।
ਜੀ ਇਹ ਨਾਭੇ ਦਾ ਸਾਰਾ ਗੰਦਾ ਪਾਣੀ ਸਾਡੇ ਆ ਨਾਲ ਟੋਬੇ 'ਚ ਸੱਟਣ ਨੂੰ ਫਿਰਦੇ ਨੇ ਜੀ। ਬਿਮਾਰੀ ਪਹਿਲਾਂ ਹੀ ਬਹੁਤ ਪਿੰਡਾਂ 'ਚ ਫਸੀ, ਕੈਂਸਰ ਦੀ ਪਈ ਹੋਈ ਹੈ। ਔਰ ਦੂਜੀ ਵੱਡੀ ਗੱਲ, ਸਰਕਾਰ ਦੇ ਦਿਮਾਗ ਅਜੇ ਸੈੱਟ ਨਹੀਂ ਹੈਗਾ। ਕਾਰਨ ਇਹ ਵੀ ਆ ਜਿਹੜੀ ਸਾਡੀ ਇਹ ਸੜਕ ਹੈ, ਇਹ ਇੱਕ ਸਾਲ ਨੂੰ ਇਹ ਚੌੜੀ ਹੋ ਰਹੀ ਹੈ। ਸਾਰੇ ਸਰਵੇ ਵਗੈਰਾ ਹੋਏ ਹੋਏ ਨੇ। ਤੁਸੀਂ ਦੇਖੋ ਪਾਈਪ ਸਾਰਾ 4 ਫੁੱਟ ਡੂੰਘਾ ਪਾ ਰਹੇ ਨੇ। ਇਹ ਕੱਲ੍ਹ ਨੂੰ ਜਦੋਂ ਬਾਈ ਦੀ ਵੇ ਆਪਣੀ ਤਾਂ ਲੋਕ ਅਸੀਂ ਬਣ ਨਹੀਂ ਦਿੰਦੇ ਇਹਨੂੰ ਬਈ, ਜੇ ਇਹ ਬਣਦੀ ਵੀ ਆ ਤੇ 4 ਫੁੱਟ ਵਾਲੀ ਦੁਬਾਰੇ ਸਰਕਾਰ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ, ਸਾਡੇ ਟੈਕਸਾਂ ਦਾ ਪੈਸੇ ਦਾ ਨੁਕਸਾਨ ਹੋ ਰਿਹਾ। ਕੋਈ ਸਰਕਾਰ ਦੀ ਪ੍ਰਪੋਜ਼ਲ ਹੀ ਨਹੀਂ ਹੈਗੀ। ਇਹਨੂੰ ਜਿਹੜਾ ਹੈਗਾ ਪਾਣੀ ਇੱਧਰ ਨੂੰ ਜਾਂਦਾ, ਜਿਹੜਾ ਜੇਲ੍ਹ ਵਾਲੇ ਪਾਸੇ ਨੂੰ, ਓਪਨ ਜੇਲ੍ਹ ਵਾਲੇ ਪਾਸੇ ਨੂੰ, ਉੱਧਰ ਨੂੰ ਭੇਜਣ ਉਧਰ ਨੂੰ ਭੇਜਣੇ ਨੂੰ, ਇੱਧਰ ਕੀ ਕਰਨਾ?
ਬਾਅਦ
ਨਾਲੇ ਲੋਤੇ ਖੇਤੀ ਨੂੰ ਕੰਮ ਆਵੇ ਪਾਣੀ ਇਹ ਜੇਲ੍ਹ ਦੀ ਨੂੰ।
ਇੱਧਰ ਨਾਲਾ ਵੀ ਨਹੀਂ ਜੀ ਚੱਲਦਾ ਪਾਣੀ ਪੂਣੀ
ਹਾਂ,
ਨਹੀਂ, ਸਰਕਾਰ ਇਹ ਫੈਸਲਾ ਲੋਕਾਂ ਦੀ ਰਾਏ ਨਾਲ ਨਹੀਂ ਲੈ ਰਹੀ।
ਆ ਕਿੱਥੇ।
ਇਹ ਲੈ ਕਿੱਥੇ ਲੋਕਾਂ ਦੇ ਨੇ, ਜਿੱਧਰੋਂ 4 ਰੁਪਏ ਮਿਲਣੇ ਨੇ ਜੀ ਉਧਰ ਨੂੰ ਹੋ ਜਾਂਦੀ ਆ। ਅੱਜ ਆ 4 ਫੁੱਟ ਪਾਉਣ ਲੱਗ ਗਏ ਜੀ, ਕੱਲ ਨੂੰ ਆ ਸਾਲ ਬਾਅਦ ਫਿਰ ਇਹਨੂੰ ਪੱਟਣਗੇ ਜੀ ਵੀ ਹੁਣ ਦੱਸੋ ਕੀ ਕਰੀਏ ਜੀ। ਆ ਹੁਣ ਕਰੋੜਾਂ ਰੁਪਈਆ ਹੁਣ ਬਿੱਲ ਪਾਸ ਹੋ ਜਾਣਗੇ, ਕਰੋੜਾਂ ਫਿਰ ਹੋ ਜਾਣਗੇ। ਇਸ ਲਈ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ,
ਜੇ ਨਹੀਂ ਇਹ ਮਸਲੇ ਦਾ ਹੱਲ ਹੁੰਦਾ ਤਾਂ ਫਿਰ ਕੀ ਕਰੋਗੇ ਤੁਸੀਂ?
ਇਹ ਸਾਰੇ ਲੋਕਾਂ ਦੀ ਰਾਏ ਨਾਲ ਜੀ ਮਸਲੇ ਦਾ ਨਹੀਂ ਹੱਲ ਹੁੰਦਾ। ਕੋਈ ਧਰਨੇ ਮੁਜ਼ਾਹਰੇ ਹੋਣਗੇ, ਰੋਡ ਜਾਮ ਹੋਊਗੀ, ਰੋਡ ਜਾਮ ਹੋਊ ਜੀ, ਹੋਰ ਇਹੀ ਕੁਛ ਹੋ ਸਕਦਾ ਜੀ। ਹੋਰ ਸਾਡੇ ਕੋਲ ਤਾਂ ਸਰਕਾਰਾਂ ਨਾਲ ਜਗਾਉਣ ਲਈ ਇਹੀ ਉਪਰਾਲਾ ਇੱਕ।